ਪੋਲੀਟੀਸ਼ੀਅਨ ਲੀਡਰਸ ਹਾਜ਼ਰੀਆਂ ਵੀ ਭਰਦੇ ਨੇ ਅਤੇ ਆਪਣਾ
ਹੁਣ ਇਸ ਪੁੱਛਣ ਨੂੰ ਅੱਗੇ ਮੈਂ ਬੇਨਤੀ ਕਰਾਂਗਾ ਰਵਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ, ਕਿਉਂਕਿ ਜਿਨ੍ਹਾਂ ਦੇ ਅੰਡਰ ਪੂਰਾ ਡਿਸਟ੍ਰਿਕਟ, ਇਹ ਬੱਚਿਆਂ ਦੀ ਹੌਸਲਾ ਅਫਜ਼ਾਈ ਹੋ ਰਹੀ ਹੈ ਔਰ ਬੱਚੇ ਮੈਰਿਟ ਚ ਆਏ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਬੱਚਿਆਂ ਨਾਲ ਵਿਚਾਰ ਸਾਂਝੇ ਕਰਨ। ਰਵਿੰਦਰ ਕੌਰ ਜੀ।
ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਪ੍ਰਬੰਧਕ ਤੇ ਇਲਾਕੇ ਦੀਆਂ ਵੱਖ-ਵੱਖ ਸ਼ਖਸੀਅਤਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਪਰਾਲਾ ਹੋਣਹਾਰ ਵਿਦਿਆਰਥੀਆਂ ਦੀ ਹੱਲਾਸ਼ੇਰੀ ਲਈ ਜੋ ਇਸ ਸੁਸਾਇਟੀ ਨੇ ਕੀਤਾ ਹੈ, ਉਹਦੇ ਲਈ ਸੁਸਾਇਟੀ ਦੇ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਰੂਬਰੂ ਬੈਠੇ ਇੱਥੇ ਦੇਖ ਕੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਇਹਨਾਂ ਵਿਦਿਆਰਥੀਆਂ ਨਾਲ ਇਹ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੁਲਾਰੇ ਕਹਿ ਕੇ ਗਏ ਆ ਕਿ ਜੀਵਨ ਦਾ ਇੱਕ ਮੰਤਵ ਜ਼ਰੂਰ ਹੋਣਾ ਚਾਹੀਦਾ ਹੈ। ਬਹੁਤ ਬਹੁਤ ਪਹਿਲੇ ਤਾਂ ਵਧਾਈ ਹੈ ਉਹਨਾਂ ਵਿਦਿਆਰਥੀਆਂ ਨੂੰ 8ਵੀਂ, 10ਵੀਂ, 12ਵੀਂ ਚੋਂ ਜਿਹੜੇ ਮੈਰਿਟ ਤੇ ਆਏ ਤੇ ਉਹਨਾਂ ਖਿਡਾਰੀਆਂ ਨੂੰ ਜਿਨ੍ਹਾਂ ਨੇ ਬਹੁਤ ਬੜੀ ਵਧੀਆ ਪ੍ਰਾਪਤੀਆਂ ਕਰੀਆਂ ਸਟੇਟ ਲੈਵਲ ਤੇ ਜਾਂ ਹੋ ਸਕਦਾ ਨੈਸ਼ਨਲ ਲੈਵਲ ਤੇ ਵੀ ਕੀਤੀਆਂ ਹੋਣ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਕਰੂੰਗੀ ਕਿ ਆਪਾਂ ਅਕਸਰ ਹੀ ਪੜ੍ਹਦੇ ਹਾਂ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਬਹੁਤ ਸਾਰੇ ਲੋਕ ਮਨ 'ਚ ਭੁਲੇਖਾ ਹੈ ਕਿ ਵਿੱਦਿਆ ਤਾਂ ਵਿਚਾਰੀ ਹੈ। ਅਸਲ 'ਚ ਉਹ ਵਿਚਾਰੀ ਨਹੀਂ ਹੈ, ਅਸਲ 'ਚ ਉਹ ਵਿਚਾਰੀ ਹੈ ਤੇ ਵਿਚਾਰਨ ਦਾ ਵਿਸ਼ਾ ਹੈ। ਜਿੰਨਾ ਅਸੀਂ ਇਹਨੂੰ ਵਿਚਾਰਾਂਗੇ, ਇਹਦੇ ਉੱਤੇ ਗੱਲਬਾਤ ਕਰਾਂਗੇ, ਓਨੀ ਜ਼ਿਆਦਾ ਸਾਡੀ ਸਫਲਤਾ ਦੀ ਜਿਹੜੀ ਪਰਸੈਂਟੇਜ ਹੈ ਉਹ ਵਧੇਗੀ। ਸਾਡੀ ਪਰਸੈਂਟੇਜ, ਸਾਡੀ ਰੇਸ਼ੋ ਜਿਹੜੀ ਹੈ ਸਫਲਤਾ ਵਾਲੇ ਪਾਸੇ ਵਧੇਗੀ। ਇੱਕ ਮੇਰੇ ਤੋਂ ਪਹਿਲੇ ਬੁਲਾਰੇ ਨੇ ਗੱਲ ਕੀਤੀ ਸੀ ਕਿ ਸਾਡੇ ਵਿਦਿਆਰਥੀਆਂ ਨੂੰ ਇੰਜੀਨੀਅਰਿੰਗ, ਡਾਕਟਰੀ, ਵਕਾਲਤ, ਜੱਜ, IPS, PCS ਵੱਲ ਜਾਣਾ ਚਾਹੀਦਾ ਤੇ ਨਾਲ ਨਾਲ ਸੰਵੇਦਨਸ਼ੀਲ ਵੀ ਹੋਣਾ ਚਾਹੀਦਾ। ਇਹਦੇ ਨਾਲ ਹੀ ਰਿਲੇਟਡ ਮੈਂ ਇੱਕ ਛੋਟੀ ਜਿਹੀ ਘਟਨਾ ਲੇਟੈਸਟ ਹੀ ਜੋ ਮੇਰੇ ਨੌਲੇਜ ਆਈ, ਮੈਂ ਤੁਹਾਨੂੰ ਦੱਸਣੀ ਚਾਹਾਂਗੀ ਕਿ ਸਾਡੇ ਵਿਚਕਾਰ ਇੱਥੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਬੈਠੀਆਂ, ਬੜੇ ਵੱਡੇ ਅਫਸਰ ਬੈਠੇ ਹੋਣੇ ਆ, ਕਈ ਮੌਜੂਦਾ ਹੈਗੇ ਆ, ਹੋ ਸਕਦਾ ਕੋਈ ਰਿਟਾਇਰੀ ਵੀ ਹੋਣ। ਅਕਸਰ ਆਪਾਂ ਇਹ ਗੱਲ ਸੁਣਦੇ ਆ ਕਿ ਜਦੋਂ ਕੋਈ ਅਫਸਰ ਦੀ ਸੀਟ ਤੇ ਬੈਠ ਜਾਂਦਾ ਤਾਂ ਫਿਰ ਉਹਦਾ ਰਵੱਈਆ ਕੁਝ ਹੋਰ ਹੋ ਜਾਂਦਾ।
ਇਸ ਵਿੱਚ ਕੋਈ ਸ਼ੱਕ ਵੀ ਨਹੀਂ ਹੈ। ਪਰਮਾਤਮਾ ਕਰੇ ਮੇਰੇ ਸਾਹਮਣੇ ਜਿਹੜੇ ਬੱਚੇ ਬੈਠੇ ਆ, ਉਹ ਵੱਡੇ ਵੱਡੇ ਅਫਸਰ ਬਣਨ, ਆਈਏਐਸ, ਪੀਸੀਐਸ ਬਣਨ। ਤਾਂ ਮੈਂ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਕੱਲ ਰਾਤ ਹੀ YouTube ਤੇ ਇੱਕ ਵੀਡੀਓ ਦੇਖੀ, ਜਿਹਦੇ ਵਿੱਚ ਐਂਕਰ ਨੇ ਇੱਕ ਐਸੀ ਆਈਏਐਸ ਅਧਿਕਾਰੀ ਦੀ ਗੱਲ ਕੀਤੀ। ਉੱਤਰ ਪ੍ਰਦੇਸ਼ ਦੀ ਇੱਕ ਮਿਸਿਸ ਜੈਕਬ ਹੈ, ਜਿਹੜੀ ਇੱਕ ਆਈਏਐਸ ਅਧਿਕਾਰੀ ਹੈ, ਉੱਥੇ ਡੀਐਮ ਦੀ ਪੋਸਟ ਤੇ ਹੈ। ਤਾਂ ਉੱਥੇ ਉਹਦੇ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਵਾਪਰੀ। ਇੱਕ ਬਰਸਾਤ ਦੇ ਵਿੱਚ ਕੰਧ ਡਿੱਗ ਗਈ ਤੇ ਕੰਧ ਡਿੱਗਣ ਦੇ ਨਾਲ ਉੱਥੇ ਤਿੰਨ ਬੱਚਿਆਂ ਦੀ ਡੈਥ ਹੋ ਗਈ, ਕਾਫੀ ਲੋਕ ਜ਼ਖਮੀ ਹੋ ਗਏ, ਇੱਕ ਬੱਚੇ ਦੀ ਡਿੱਗਣ ਦੇ ਨਾਲ ਰੀੜ੍ਹ ਦੀ ਹੱਡੀ ਟੁੱਟ ਗਈ। ਤਾਂ ਉਹ ਉਸ ਅਧਿਕਾਰੀ ਦੀ ਸੰਵੇਦਨਸ਼ੀਲਤਾ ਨੂੰ ਪ੍ਰਗਟ ਕਰਦੀ ਹੋਈ ਉਹ ਗੱਲ ਉਹਨੇ ਦੱਸੀ ਕਿ ਕਿਸ ਤਰ੍ਹਾਂ ਉਹ ਲੇਡੀ, ਆਈਏਐਸ ਲੇਡੀ, ਉੱਥੇ ਹਸਪੀਟਲ ਪਹੁੰਚੀ, ਉਹਨੇ ਬੱਚੇ ਨੂੰ ਸਹਿਲਾਇਆ, ਉਹਦਾ ਹਾਲ ਚਾਲ ਪੁੱਛਿਆ ਔਰ ਉਹਦੀ ਮਾਂ ਦੀ ਚੀਕ ਪੁਕਾਰ ਸੁਣ ਕੇ ਉਹਦੇ ਦਿਲ ਤੇ ਇੰਨਾ ਡੂੰਘਾ ਅਸਰ ਹੋਇਆ ਕਿ ਉਹ ਖੁਦ ਵੀ ਰੋਣ ਲੱਗ ਗਈ। ਔਰ ਉਹਨੇ ਰੋਂਦੇ ਰੋਂਦੇ ਆਪਣੇ ਨਾਲ ਦੇ ਸਬਆਰਡੀਨੇਟਸ ਨੂੰ ਇਹ ਆਰਡਰ ਕੀਤੇ ਕਿ ਇਹਦਾ ਜਿੰਨਾ ਵੀ ਪੋਸੀਬਲ ਹੋ ਸਕਦਾ ਇਹਦਾ ਇਲਾਜ ਕਰਾਓ, ਇਹਨੂੰ ਵਧੀਆ ਤੋਂ ਵਧੀਆ ਹਸਪੀਟਲ 'ਚ ਲੈ ਕੇ ਜਾਓ। ਇਸ ਤਰ੍ਹਾਂ ਦੀ ਸੰਵੇਦਨਸ਼ੀਲਤਾ ਦੀ ਬਹੁਤ ਐਪਰੀਸੀਏਸ਼ਨ ਹੋਈ। ਔਰ ਫਿਰ ਉਹਨੇ ਇੱਕ ਹੋਰ ਘਟਨਾ ਦੱਸੀ ਕਿ ਜਿਸ ਟਾਈਮ ਉਹਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਦੇ ਨਾਲ ਹੜ੍ਹਾਂ ਵਰਗੀ ਸਥਿਤੀ ਬਣ ਗਈ ਸੀ, ਤਾਂ ਉਹਨੇ ਖੁਦ ਜਾ ਕੇ, ਗੋਡੇ ਗੋਡੇ ਤੱਕ ਪਾਣੀ ਸੀ, ਆਪਣੇ ਇਲਾਕੇ ਦਾ ਜਾਇਜ਼ਾ ਲਿਆ। ਸੋ ਉਹਨੂੰ ਬਹੁਤ ਐਪਰੀਸ਼ੀਏਟ। ਤਾਂ ਮੈਂ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਬੇਟਾ, ਤੁਸੀਂ ਪਰਮਾਤਮਾ ਕਰੇ ਬਹੁਤ ਵੱਡੇ ਵੱਡੇ ਅਫਸਰ ਬਣੋ। ਤੁਹਾਡੇ ਲਾਈਫ ਦਾ ਇੱਕ ਟਾਰਗੇਟ ਫਿਕਸ ਕਰੋ ਸਭ ਤੋਂ ਪਹਿਲਾਂ ਤਾਂ, ਫਿਰ ਉਹਦੇ ਤੇ ਵਰਕਆਊਟ ਕਰੋ। ਫਿਰ ਉਹ ਅਫਸਰ ਬਣ ਕੇ ਤੁਹਾਡੇ ਅੰਦਰ ਇੱਕ ਇਮੋਸ਼ਨ, ਇੱਕ ਸੈਂਸਿਟੀਵਿਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜਦ ਤੱਕ ਤੁਸੀਂ ਆਮ ਪਬਲਿਕ ਨਾਲ ਨਹੀਂ ਜੁੜਦੇ, ਤਦ ਤੱਕ ਤੁਹਾਡੇ ਅਫਸਰ ਹੋਣ ਦੇ ਕੋਈ ਫਾਇਦੇ ਨਹੀਂ ਹੈਗੇ। ਸੋ ਬਹੁਤੇ ਇੱਥੇ ਸਟੇਟ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਕਿ ਬਹੁਤਾ ਟਾਈਮ ਨਹੀਂ ਲੈਣਾ, ਕਿਉਂਕਿ ਇਸ ਵਿਸ਼ੇ ਦੇ ਉੱਤੇ, ਵਿੱਦਿਆ, ਐਜੂਕੇਸ਼ਨ ਦੇ ਵਿਸ਼ੇ ਉੱਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਔਰ ਬੀਇੰਗ ਇੱਕ ਟੀਚਰ, ਔਰ ਮੈਂ ਅੱਜ ਵੀ ਆਪਣੇ ਆਪ ਨੂੰ ਟੀਚਰ ਨਾਲੋਂ ਪਹਿਲਾਂ ਵੀ ਸਟੂਡੈਂਟ ਮੰਨਦੀ ਹਾਂ, ਕਿਉਂਕਿ ਸਾਡਾ ਪ੍ਰੋਫੈਸ਼ਨ ਹੀ ਐਸਾ ਹੈ ਕਿ ਅਸੀਂ ਹਰ ਦਮ, ਹਰ ਪਲ ਕੁਛ ਨਾ ਕੁਛ ਸਿੱਖਦੇ ਰਹੀਏ ਤਾਂ ਹੀ ਅਸੀਂ ਸਰਵਾਈਵ ਕਰ ਸਕਦੇ ਹਾਂ। ਤੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਕਰਨਾ ਮੈਨੂੰ ਖੁਦ ਨੂੰ ਬਹੁਤ ਅੱਛਾ ਲੱਗਦਾ, ਕਿਉਂਕਿ ਡੀਓਸ਼ਿਪ ਤੋਂ ਪਹਿਲਾਂ ਮੈਂ ਪ੍ਰਿੰਸੀਪਲ ਵੀ ਰਹੀ ਹਾਂ 10 ਸਾਲ, ਉਸ ਤੋਂ ਪਹਿਲੇ 6-7 ਸਾਲ ਹੈਡਮਿਸਟਰਸ ਦੀ ਪੋਸਟ ਤੇ ਰਹੀ ਹਾਂ। ਤਾਂ ਬਹੁਤ ਸਮੇਂ ਬਾਅਦ ਇਸ ਤਰ੍ਹਾਂ ਬੱਚਿਆਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਿਆ। ਸੋ ਬੇਟਾ, ਮੈਂ ਆਪਣੇ ਵੱਲੋਂ ਇਹੀ ਕਹੂੰਗੀ ਕਿ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਤੁਸੀਂ ਬਹੁਤ ਅੱਛੇ ਮਾਰਕਸ ਲੈ ਕੇ ਇੱਥੇ ਤੱਕ ਪਹੁੰਚੇ ਹੋ, ਸਨਮਾਨ ਦੇ ਲਾਇਕ ਬਣੇ ਹੋ। ਇਸ ਤੋਂ ਵੀ ਅੱਗੇ ਹੋਰ ਵਧੋ, ਆਪਣੇ ਜੀਵਨ ਦਾ ਟਾਰਗੇਟ ਫਿਕਸ ਕਰੋ ਤੇ ਬਹੁਤ ਵੱਡੀਆਂ ਉਪਲਬਧੀਆਂ ਪ੍ਰਾਪਤ ਕਰੋ, ਬਹੁਤ ਅੱਛੇ ਮੁਕਾਮ ਹਾਸਲ ਕਰੋ। ਤੇ ਅੰਤ ਦੇ ਵਿੱਚ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਬੱਚਿਆਂ ਦਾ ਹੌਸਲਾ ਵਧਾ ਰਹੇ ਹੋ। ਹੌਸਲਾ ਵਧਾਉਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਪਿੱਠ ਤੇ ਕੋਈ ਥਾਪੜਾ ਦੇ ਦਿੰਦਾ, ਫਿਰ ਆਟੋਮੈਟਿਕਲੀ ਬੰਦਾ ਮੋਟੀਵੇਟ ਹੋ ਜਾਂਦਾ। ਸੋ ਬਹੁਤ ਬਹੁਤ ਧੰਨਵਾਦ, thank you very much.